ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੇ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ। ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨ ਜਾਣੇ ਮਾਇਆ ਮਦ ਮਾਤਾ, ਮਰਣਾ ਚੀਤ ਨ ਆਵੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ।
ਬਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਉ। ਮੈਂ ਆਸਾ ਰੱਖੀ ਚਿਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਉ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸ਼ਾਹਾਂ ਦੇ ਸ਼ਾਹੋ। ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਗੌਂਡ ਚੌਪਦੇ, ਮਹੱਲਾ ਚੌਥਾ, ਘਰ ਪਹਿਲਾ। ਜੇ ਮਨ ਚਿਤ ਆਸ ਰਖੇ ਹਰ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੇ ਸਭ ਕਿਛ ਜੋ ਜੀ ਵਰਤੈ, ਪ੍ਰਭ ਘਾਲਿਆ ਕਿਸੇ ਕਾ ਇਕ ਤਿਲ ਨਾ ਗਵਾਈ।
ਜੇ ਮਨ ਚਿਤ ਆਸ ਰਖੇ ਹਰ ਊਪਰ, ਤਾਂ ਮਨ ਚਿੰਦੇ ਅਨੇਕ ਅਨੇਕ ਫਲ ਪਾਈ। ਹਰ ਜਾਣੇ ਸਭ ਕਿਛ ਜੋ ਜੀ ਵਰਤੈ, ਪ੍ਰਭ ਘਾਲਿਆ ਕਿਸੇ ਕਾ ਇਕ ਤਿਲ ਨਾ ਗਵਾਈ। ਹਰ ਤਿਸ ਕੀ ਆਸ ਕੀਜੇ ਮਨ ਮੇਰੇ, ਜੋ ਸਭ ਮੈਂ ਸੁਆਮੀ ਰਿਹਾ ਸਮਾਈ। ਮੇਰੇ ਮਨ ਆਸਾ ਕਰ ਜਗਦੀਸ਼ ਗੁਸਾਈ, ਜੋ ਬਿਨ ਹਰਿ ਆਸ ਅਵਰ ਕਾਹੂ ਕੀ ਕੀਜੈ, ਸਾ ਨਿਫਲ ਆਸ ਸਭ ਬਿਰਥੀ ਜਾਈ। ਰਹਾਉ। ਜੋ ਦੀਸੇ ਮਾਇਆ ਮੋਹ ਕੁਟੰਬ ਸਭ, ਮਤ ਤਿਸ ਕੀ ਆਸ ਲਗ ਜਨਮ ਗਵਾਈ। ਇਨ ਕੇ ਕਿਛ ਹਾਥ ਨਹੀਂ, ਕਹਾ ਕਰੇ ਇਹ ਬਪੜੇ, ਇਨ ਕਾ ਵਾਹਿਆ ਕਛ ਨਾ ਵਸਾਈ। ਮੇਰੇ ਮਨ ਆਸ ਕਰ ਹਰ ਪ੍ਰੀਤਮ ਹਰ ਪ੍ਰੀਤਮ ਆਪਣੇ ਕੀ, ਜੋ ਤੁਝ ਤਾਰੇ ਤੇਰਾ ਕੁਟੰਬ ਸਭ ਛਡਾਈ। ਜੇ ਕਿਛ ਆਸ ਅਵਰ ਕਰੈ ਪਰਮਿੱਤਰੀ, ਮਤ ਤੂੰ ਜਾਣੈ ਤੇਰੇ ਕਿਤੇ ਕੰਮ ਆਈ। ਇਹ ਆਸ ਪਰਮਿੱਤਰੀ ਭਾਉ ਦੂਜਾ ਹੈ, ਖਿਨ ਮੇ ਝੂਠ ਬਿਨਸ ਸਭ ਜਾਈ। ਮੇਰੇ ਮਨ ਆਸ ਕਰ ਹਰ ਪ੍ਰੀਤਮ ਸਾਚੇ ਕੀ, ਜੋ ਤੇਹਾ ਘਾਲਿਆ ਸਭ ਥਾਏ ਪਾਈ। ਆਸਾ ਮਨਸਾ ਸਭ ਤੇਰੀ ਮੇਰੇ ਸੁਆਮੀ, ਜੈਸੀ ਤੂੰ ਆਸ ਕਰਾਵੈ ਤੈਸੀ ਕੋ ਆਸ ਕਰਾਈ। ਕਿਛ ਕਿਸੀ ਕੈ ਹਾਥ ਨਾਹੀ ਮੇਰੇ ਸੁਆਮੀ, ਐਸੀ ਮੇਰੇ ਸਤਿਗੁਰ ਬੂਝ ਬੁਝਾਈ। ਜਨ ਨਾਨਕ ਕੀ ਆਸ ਤੂੰ ਜਾਣੈ, ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ।
ਕਿਛ ਕਿਸੀ ਕੇ ਹਾਥ ਨਹੀਂ ਮੇਰੇ ਸੁਆਮੀ, ਐਸੀ ਮੇਰੇ ਸਤਿਗੁਰ ਬੂਝ ਬੁਝਾਈ। ਜਨ ਨਾਨਕ ਕੀ ਆਸ ਤੂੰ ਜਾਣੈ, ਹਰ ਦਰਸ਼ਨ ਦੇਖ ਹਰ ਦਰਸ਼ਨ ਤ੍ਰਿਪਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਸ ਪਾਵਨ ਪਵਿੱਤਰ ਹੁਕਮਨਾਮੇ ਜੋ ਕਿ ਰਾਗ ਗੌਣ ਵਿੱਚੋਂ ਹੈ ਔਰ ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦੀ ਬਾਣੀ ਵਿੱਚੋਂ ਹੈ। ਸਾਧ ਸੰਗਤ, ਆਪਾਂ ਇਸ ਹੁਕਮਨਾਮੇ ਦੇ ਵਿੱਚ ਜੋ ਆਈ ਹੈ ਪਦ ਅਰਥ ਕਰੀਏ। ਪਹਿਲਾਂ ਪਦ ਅਰਥ ਜਿਹੜੇ ਹੈ ਉਹ ਕਰੀਏ। ਚੌਪਦੇ ਕੀ ਹੁੰਦੇ ਹਨ? ਚੌ ਚੌਪਦੇ ਚਾਰ ਬੰਦਾਂ ਵਾਲੇ ਸ਼ਬਦ, ਉਹਨੂੰ ਚੌਪਦੇ ਕਹਿੰਦੇ ਆ। ਮਨ ਹੈਗਾ ਜੀ, ਨੰਨੇ ਨੂੰ ਸਿਹਾਰੀ ਹੋਈ ਆ ਗਈ ਹੈ, ਤਾਂ ਇਹਦਾ ਅਧਿਕਰਨ ਕਾਰਕ ਕਾਰਕ ਹੈ ਜਿਹੜਾ ਆਪਣਾ, ਉਹਦੀ ਨਿਸ਼ਾਨੀ ਹੈ ਸਿਹਾਰੀ, ਤੇ ਮਤਲਬ ਹੁੰਦਾ ਵਿੱਚ, ਇਸ ਕਰਕੇ ਇਹ ਮਨ ਵਿੱਚ ਹੈ। ਹੁਣ ਚਿੱਤ ਨੂੰ ਤੱਤੇ ਨੂੰ ਸਿਹਾਰੀ ਹੈ, ਇਹਦਾ ਵੀ ਮਤਲਬ ਚਿੱਤ ਵਿੱਚ ਹੈ, ਅਧਿਕਰਨ ਕਾਰਕ ਹੈ। ਹੁਣ ਮਨ ਚਿੰਦੇ, ਮਨ ਚਿੰਦੇ ਚਿੰਦੇ ਮੰਗੇ, ਮਨ ਮੰਗੇ, ਪਾਈ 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 ਨਹੀਂ ਪਾਈ, ਤੂੰ ਹਾਸਲ ਕਰ ਲਏਗਾ, ਤੂੰ ਪਾਏਗਾ। ਹੁਣ ਜੀ ਆ ਗਿਆ ਅੱਗੇ, ਜੱਜੇ ਨੂੰ ਜੀ ਬਿਹਾਰੀ ਤੇ ਈੜੀ ਨੂੰ ਸਿਹਾਰੀ ਜੀ। ਹੁਣ ਜੀ ਤੇ ਬਣ ਗਿਆ, ਈੜੀ ਨੂੰ ਆਪਾਂ ਸਿਹਾਰੀ ਨਾਮ ਹੀ ਲੱਗੀ ਹੋਵੇ ਤਾਂ ਜੀ ਬਣ ਗਿਆ, ਪਰ ਇਹ ਜਿਹੜੀ ਸਿਹਾਰੀ ਆ ਇਹਦਾ ਮਤਲਬ ਹੈ ਜੀ ਵਿੱਚ, ਇਹ ਵੀ ਉਹੀ ਆ ਗਿਆ, ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਸਿਹਾਰੀ ਲੱਗੀ ਹੈ ਤੇ ਇਹ ਜੀ ਵਿੱਚ ਆ ਗਿਆ ਜੀ, ਇਹ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ। ਅੱਗੇ ਹੈਗਾ ਘਾਲਿਆ। ਘਾਲਿਆ ਭਾਵ ਮਿਹਨਤ ਕੀਤੀ, ਉਸ ਮਾਲਕ ਨੂੰ ਮਿਲਣ ਵਾਸਤੇ ਕੋਈ ਮਿਹਨਤ ਕਰਦਾ ਹੈ ਤਾਂ ਉਹਦੀ ਜਿਹੜੀ ਇਹ ਘਾਲਣਾ ਉਹ ਅਜਾਈਂ ਇੱਕ ਤਿਲ ਤੱਕ ਨਹੀਂ ਮਤਲਬ ਆ ਉਹ ਜਾਣ ਦਿੰਦਾ, ਇੱਕ ਤਿਲ ਤੱਕ। ਹਰ ਤਿਸ ਕੀ ਤਿਸ ਹਰੀ ਕੀ, ਉਸ ਪਰਮਾਤਮਾ ਦੀ, ਹਰ ਤਿਸ ਕੀ ਭਾਵ ਉਸ ਪਰਮਾਤਮਾ ਦੀ। ਮਨ ਹੈ ਮੰਮਾ ਤੇ ਨੰਨਾ ਮਨ ਹੈ, ਮੁਕਤਾ ਹੈ ਨੰਨਾ, ਤਾਂ ਜਦੋਂ ਇਸ ਤਰ੍ਹਾਂ ਲਫ਼ਜ਼ ਆਉਂਦਾ ਉਦੋਂ ਸੰਬੋਧਨ ਹੁੰਦਾ ਮਨ, ਹੇ ਮਨ। ਅੱਗੇ ਹੈ ਜਗਦੀਸ਼, ਜਗਤ ਈਸ਼, ਜਗਤ ਦਾ ਮਾਲਕ ਈਸ਼। ਅਵਰ ਕਾਹੂ ਕੀ, ਕਾਹੂ ਹੋਰ ਕਿਸੇ ਦੀ, ਸਭ ਹੁੰਦੀ ਸਾਰੀ, ਬਿਰਥੀ, ਬਿਰਥੀ ਜਾਏ ਭਾਵ ਵਿਅਰਥ ਜਾਏ, ਜਾਈ ਤੋਂ ਭਾਵ ਜਾਂਦੀ ਹੈ, ਜਾਈ ਬਿਰਥੀ ਜਾਈ ਜਾਂਦੀ ਹੈ। ਸਭ ਸਾਰਾ ਹੈ। ਮਤ ਗਵਾਈ, ਇਹ ਤਾਂ ਮਤ ਗਵਾਈ ਵੀ ਮਤ ਗਵਾ ਨਾ ਲਈ, ਗਵਾਈ ਗਵਾ ਨਾ ਲਈ। ਇਨ ਕੇ ਹਾਥ, ਇਨ ਕੈ ਹਾਥ। ਹੁਣ ਹਾਥ ਨੂੰ ਫਿਰ ਸਿਹਾਰੀ ਲੱਗੀ ਹੈ, ਇਹਦਾ ਮਤਲਬ ਵਿੱਚ ਹੈ। ਵਿੱਚ ਕੀ ਹੁੰਦਾ? ਵਿੱਚ ਜਿਹੜਾ ਹੈ ਉਹ ਅਧਿਕਰਨ ਕਾਰਕ ਦੀ ਨਿਸ਼ਾਨੀ ਹੈ, ਤਾਂ ਵਿੱਚ ਬਣ ਗਿਆ ਇਹਨਾਂ ਦੇ ਹੱਥ ਵਿੱਚ। ਅੱਗੇ ਇਹ ਅੱਗੇ ਹੈ ਬਪੜੇ, ਇਹ ਹੁੰਦਾ ਵਿਚਾਰੇ। ਵਾਹਿਆ ਲਾਈ ਹੋਈ ਵਾਹ, ਵਾਹ ਵਾਹਿਆ, ਵਾਹ ਲਾਉਣਾ ਨਾ, ਵਾਹ ਵਾਹ ਪਿਆਰੇ ਨੂੰ ਕਰਨ ਲੱਗਿਆ, ਇਹ ਬਣ ਗਿਆ ਵਾਹ ਵਾਹ। ਵਾਹਿਆ ਤੋਂ ਭਾਵ ਵਾਹ। ਨਾ ਵਸਾਈ ਵਸ ਨਹੀਂ ਚੱਲਦਾ, ਸਫਲ ਨਹੀਂ ਹੁੰਦਾ। ਤਾਰੇ ਹੁੰਦਾ ਪਾਰ ਲੰਘਾਉਂਦਾ ਹੈ। ਪਰ ਮਿੱਤਰੀ, ਪਰ ਮਿੱਤਰੀ ਕੀ ਹੈ? ਮਾਇਆ ਦੀ। ਇਹਨੂੰ ਪਰਮਿੱਤਰੀ ਜਿਹੜੀ ਆਊਗੀ ਇਹ ਮਾਇਆ ਦੀ। ਕਰ ਹੈ ਤੂੰ ਕਰੇਗਾ ਕਿਤੇ ਕੰਮ, ਕਿਸੇ ਵੀ ਕੰਮ ਵਿੱਚ। ਪਰ ਮਿੱਤਰੀ ਆਸ ਮਾਇਆ ਦੀ ਆਸ। ਪਰ ਮਿੱਤਰੀ ਆਸ ਜਿਹੜੀ ਆ ਉਹ ਕਿਹੜੀ ਆ? ਮਾਇਆ ਦੀ ਆਸ ਹੈ। ਭਾਉ ਦੂਜਾ, ਪ੍ਰਭੂ ਤੋਂ ਬਿਨਾ ਹੋਰ ਕੋਈ ਪਿਆਰ, ਅਦਰ ਦੈਨ ਪਰਮਾਤਮਾ ਕੋਈ ਪਿਆਰ ਹੈ ਤੇ ਉਹਨੂੰ ਕਹਿੰਦੇ ਆ ਭਾਉ ਦੂਜਾ। ਭਾਉ ਦੂਜਾ ਵੀ ਦੂਜਾ ਨਾਲ ਪਿਆਰ ਹੈ, ਪਰਮਾਤਮਾ ਨੂੰ ਛੱਡ ਕੇ। ਹੋਰ ਦੂਜਾ ਹੈ ਕੌਣ? ਉਹ ਹੈ ਮਾਇਆ ਹੀ। ਥਾਏ ਪਾਈ ਸਫਲ ਕਰੇਗਾ। ਮਨਸਾ ਮਨ ਦਾ ਫੁਰਨਾ, ਮਨਸਾ ਜਿਹੜਾ ਹੁੰਦਾ ਮਨ ਦਾ ਫੁਰਨਾ ਹੁੰਦਾ। ਸੁਆਮੀ ਆਉਂਦਾ, ਇਹ ਸੁਆਮੀ ਉਹਦਾ ਕੋਈ ਜੀਵ ਕਿਸੀ ਕੇ ਹੱਥ, ਕਿਸੀ ਕੇ ਹੱਥ, ਕਿਸੇ ਵੀ ਜੀਵ ਦੇ ਹੱਥ ਵਿੱਚ। ਮੇਰੇ ਮੇਰੇ ਸਤਿਗੁਰ, ਮੇਰੇ ਗੁਰੂ ਨੇ, ਸਤਿਗੁਰੂ ਮੇਰੇ ਸਤਿਗੁਰੂ ਨੇ ਬੂਝ, ਬੂਝ ਕੀ ਹੁੰਦਾ? ਸਮਝ, ਇੱਕ ਸਮਝ ਹੁੰਦੀ ਹੈ, ਬੁਝਾਈ ਸਮਝ। ਦੇਖ ਭਾਵ ਵੇਖ ਕੇ, ਦੇਖ ਤੋਂ ਭਾਵ ਹੈ ਵੇਖ ਕੇ। ਦਰਸ਼ਨ, ਦਰਸ਼ਨ ਦੀ ਬਰਕਤ, ਦਰਸ਼ਨ ਦੀ ਬਰਕਤ। ਤ੍ਰਿਪਤਾਈ ਮਨ ਰੱਜ ਜਾਂਦਾ ਹੈ, ਮਨ ਰੱਜ ਜਾਂਦਾ ਹੈ। ਇਹ ਸਨ ਅਖਰੀ ਅਰਥ ਦੇ ਵਿੱਚ ਜਿਹੜੇ ਪਦ ਅਰਥ ਸੀ, ਉਹਨਾਂ ਦੀ ਆਪਾਂ ਜਿਹੜੀ ਹੈ ਉਹ ਅਰਥ ਕੀਤੇ ਹਨ। ਹੁਣ ਆਪਾਂ ਸਾਰੇ ਹੁਕਮਨਾਮੇ ਦੇ ਅਰਥਾਂ ਨੂੰ ਜਾਂਦੇ ਹਾਂ। ਹੇ ਮੇਰੇ ਮਨ, ਜਗਤ ਦੇ ਮਾਲਕ, ਧਰਤੀ ਦੇ ਸਾਈਂ, ਆ ਉਹਦੀ ਆਸ ਰੱਖਿਆ ਕਰ। ਮਨ ਨੂੰ ਸੰਬੋਧਨ ਹੋ ਕੇ ਮਨ ਨੂੰ ਕਿਹਾ ਜਾ ਰਿਹਾ ਕਿ ਇਹ ਧਰਤੀ ਦੇ ਸਾਈਂ, ਗੁਸਾਈ, ਧਰਤੀ ਦਾ ਮਾਲਕ ਆ, ਇਹਦੀ ਆਸ ਰੱਖਿਆ ਕਰ। ਪਰਮਾਤਮਾ ਤੋਂ ਬਿਨਾਂ ਜਿਹੜੀ ਵੀ ਕਿਸੇ ਹੋਰ ਦੀ ਆਸ ਕਰ ਕਰੀਦੀ ਹੈ, ਉਹ ਆਸ ਜਿਹੜੀ ਆ ਉਹ ਸਫਲ ਨਹੀਂ ਹੁੰਦੀ, ਉਹ ਅਸਫਲ ਹੋ ਜਾਂਦੀ ਆ, ਉਹ ਵਿਅਰਥ ਜਾਂਦੀ, ਫਜ਼ੂਲ ਚਲੀ ਜਾਂਦੀ ਆ। ਉਹ ਆਸ ਜਿਹੜੀ ਆ ਉਹ ਫਜ਼ੂਲ ਚਲੀ ਜਾਂਦੀ।
ਹੇ ਭਾਈ, ਜੇ ਤੂੰ ਆਪਣੇ ਮਨ ਵਿੱਚ, ਆਪਣੇ ਚਿੱਤ ਵਿੱਚ ਸਿਰਫ ਪਰਮਾਤਮਾ ਉੱਤੇ ਭਰੋਸਾ ਰੱਖ, ਜੇ ਮਨ ਚਿੱਤ ਆਸ ਰੱਖੇ ਹਰ ਉੱਪਰ, ਜੇ ਤੂੰ ਆਪਣੇ ਮਨ ਦੇ ਵਿੱਚ, ਚਿੱਤ ਦੇ ਵਿੱਚ ਆਸ ਰੱਖੇ, ਜੇ ਰੱਖੇਗਾ ਹਰ ਉੱਪਰ ਉਸ ਪਰਮਾਤਮਾ ਦੇ ਉੱਤੇ, ਤਾਂ ਮਨ ਚਿੰਦੇ ਮਨ ਇੱਛਤ ਅਨੇਕ ਅਨੇਕ ਫਲ ਪਾਈ, ਤੇ ਅਨੇਕ ਅਨੇਕ ਤੈਨੂੰ ਫਲ ਪ੍ਰਾਪਤ ਹੋਏਗਾ, ਤੂੰ ਪ੍ਰਾਪਤ ਕਰ ਲਏਗਾ। ਪਰਮਾਤਮਾ ਉਹ ਸਭ ਕੁਝ ਜਾਣਦਾ ਜੋ ਅਸਾਂ ਜੀਵਾਂ ਦੇ ਮਨ ਦੇ ਵਿੱਚ ਹੁੰਦਾ ਹੈ। ਉਹ ਪਰਮਾਤਮਾ ਹਰੇਕ ਚੀਜ਼ ਨੂੰ ਜਾਣਦਾ। ਹਰ ਜਾਣੇ ਸਭ ਕੁਝ ਜੋ ਜੀ ਵਰਤੈ, ਹਰ ਜਾਣੇ, ਹਰੀ ਜਾਣਦਾ ਹੈ ਸਭ ਕੁਝ, ਸਾਰਾ ਕੁਝ, ਜੋ ਜੀ ਜੋ ਜੀ ਦੇ ਵਿੱਚ ਵਰਤੇ ਵਰਤਦਾ ਹੈ। ਪ੍ਰਭ ਘਾਲਿਆ ਕਿਸੇ ਕਾ ਇੱਕ ਤਿਲ ਨਾ ਗਵਾਈ। ਹੁਣ ਜਿੰਨੇ ਵੀ ਅਸੀਂ ਇਹ ਮਨ ਦੇ ਵਿੱਚ ਜੋ ਵੀ ਚਾਹੁੰਦੇ ਹਾਂ, ਉਹ ਸਾਨੂੰ ਆਪ ਮਿਲ ਜਾਂਦਾ। ਮਨ ਮੰਗੇ ਜਿਹੜੇ ਫਲ ਨੇ ਉਹ ਹਾਸਲ ਕਰਦੇ। ਪਰਮਾਤਮਾ ਉਹ ਸਭ ਕੁਝ ਜਾਣਦਾ ਜੋ ਅਸਾਂ ਜੀਵਾਂ ਦੇ ਮਨ ਦੇ ਵਿੱਚ ਵਰਤਦਾ ਜੀ ਦੇ ਵਿੱਚ। ਅਤੇ ਪਰਮਾਤਮਾ ਕਿਸੇ ਦੀ ਕੀਤੀ ਹੋਈ ਮਿਹਨਤ ਰਤਾ ਵੀ ਇੱਕ ਤਿਲ ਜਿੰਨੀ ਅਜਾਈਂ ਨਹੀਂ ਜਾਣ ਦਿੰਦਾ। ਸੋ ਹੇ ਮੇਰੇ ਮਨ, ਉਸ ਮਾਲਕ ਪਰਮਾਤਮਾ ਦੀ ਸਦਾ ਆਸ ਰੱਖ, ਜਿਹੜਾ ਸਭ ਜੀਵਾਂ ਵਿੱਚ ਮੌਜੂਦ ਹੈ, ਜਿਹੜਾ ਸਭ ਜੀਆਂ ਦੇ ਵਿੱਚ ਮੌਜੂਦ ਹੈ। ਅੱਗੇ ਹੇ ਮੇਰੇ ਮਨ, ਜੋ ਇਹ ਸਾਰਾ ਪਰਿਵਾਰ ਦਿਸ ਰਿਹਾ ਹੈ, ਜੋ ਇਹ ਪਰਿਵਾਰ ਸਾਰਾ ਦਿਸ ਰਿਹਾ ਹੈ, ਇਹ ਮਾਇਆ ਦੇ ਮੋਹ ਦਾ ਮੂਲ ਹੈ, ਕਿਉਂਕਿ ਇਹ ਇਹਦੇ ਤੇ ਮਾਇਆ ਹੀ ਪੈਦਾ ਹੁੰਦੀ ਹੈ। ਇਹ ਕੁਟੰਬ ਜਿਹੜਾ ਹੈ ਇਹ ਦਿਸ ਰਿਹਾ ਹੈ, ਜੋ ਦੇਖੇ ਜਾ ਰਿਹਾ ਹੈ ਪਰਿਵਾਰ, ਇਹ ਮਾਇਆ ਦੇ ਮੋਹ ਦਾ ਮੂਲ ਹੈ। ਇਸ ਪਰਿਵਾਰ ਦੀ ਆਸ ਰੱਖ ਕੇ ਤੂੰ ਆਪਣਾ ਜੀਵਨ ਵਿਅਰਥ ਨਾ ਗਵਾ ਲਈ, ਨਾ ਗਵਾ ਲਈ। ਇਹਨਾਂ ਸੰਬੰਧੀਆਂ ਦੇ ਹੱਥ ਵਿੱਚ ਕੁਝ ਨਹੀਂ, ਇਹਨਾਂ ਦੇ ਹੱਥ ਵਿੱਚ ਕੁਝ ਨਹੀਂ, ਇਹ ਵਿਚਾਰੇ ਕੀ ਕਰ ਸਕਦੇ ਆ। ਇਹਨਾਂ ਦਾ ਲਾਇਆ ਹੋਇਆ ਜ਼ੋਰ, ਇਹਨਾਂ ਦਾ ਜ਼ੋਰ ਲਗਾਇਆ ਹੋਇਆ ਨਾ, ਉਹ ਸਫਲ ਨਹੀਂ ਹੋ ਸਕਦਾ। ਸੋ ਹੇ ਮੇਰੇ ਮਨ, ਆਪਣੇ ਪ੍ਰੀਤਮ ਪ੍ਰਭੂ ਦੀ ਆਸ ਰੱਖ, ਪ੍ਰੀਤਮ ਪ੍ਰਭੂ ਦੀ ਆਸ ਰੱਖ, ਉਹ ਤੈਨੂੰ ਪਾਰ ਲੰਘਾ ਸਕਦਾ ਹੈ, ਤੇਰੇ ਪਰਿਵਾਰ ਨੂੰ ਵੀ ਹਰੇਕ ਬਿਪਤਾ ਤੋਂ ਛੁਡਾ ਸਕਦਾ ਹੈ। ਹੇ ਭਾਈ, ਜੇ ਤੂੰ ਪ੍ਰਭੂ ਨੂੰ ਛੱਡ ਕੇ ਹੋਰ ਮਾਇਆ ਆਦਿਕ ਦੀ ਆਸ ਬਣਾਏਗਾ, ਕਿਤੇ ਇਹ ਨਾ ਸਮਝ ਲਈਂ ਕਿ ਮਾਇਆ ਤੇਰੇ ਕਿਸੇ ਕੰਮ ਆਵੇਗੀ। ਮਾਇਆ ਜਿਹੜੀ ਹੈ, ਮਾਇਆ ਵਾਲੀ ਆਸ, ਮਾਇਆ ਵਾਲੀ ਆਸ ਪ੍ਰਭੂ ਤੋਂ ਬਿਨਾਂ, ਭਾਵ ਇਹਨੂੰ ਕਹਿੰਦੇ ਦੂਜਾ ਪਿਆਰ, ਇਹ ਸਾਰਾ ਝੂਠਾ ਪਿਆਰ ਹੈ।
ਇਹ ਜਿਹੜੀ ਮਾਇਆ ਵਾਲੀ ਆਸ ਹੈ, ਜੋ ਅਸੀਂ ਮਾਇਆ ਨਾਲ ਪਿਆਰ ਕਰਨੇ ਆ, ਪਰਮਾਤਮਾ ਦੇ ਪਿਆਰ ਨੂੰ ਛੱਡ ਕੇ, ਪਿਆਰ ਨੂੰ ਛੱਡ ਕੇ ਦੂਜੇ ਨਾਲ ਕਰਦੇ ਹਾਂ, ਮਾਇਆ ਨਾਲ ਕਰਦੇ ਹਾਂ, ਇਹ ਸਾਰਾ ਝੂਠ, ਇਹ ਸਾਰਾ ਝੂਠ ਪਿਆਰ ਹੈ। ਇਹ ਤਾਂ ਇੱਕ ਖਿਣ ਵਿੱਚ ਨਾਸ ਹੋ ਜਾਏਗਾ। ਇੱਕ ਖਿਣ, ਇੱਕ ਇਨਸਟੈਂਟ, ਇੱਕ ਜਿਹੜਾ ਹੈ ਉਹ ਛੋਟਾ ਜਿਹਾ ਅੱਖ ਝਮਕਣ ਦਾ ਸਮਾਂ, ਉਹਨੂੰ ਖਿਣ ਕਹਿੰਦੇ ਆ, ਉਹਦੇ ਵਿੱਚ ਇਹ ਨਾਸ ਹੋ ਜਾਏ। ਹੇ ਮੇਰੇ ਮਨ, ਸਦਾ ਕਾਇਮ ਰਹਿਣੇ ਰਹਿਣ ਵਾਲੇ ਪ੍ਰੀਤਮ ਪ੍ਰਭੂ ਦੀ ਹੀ ਆਸ ਰੱਖ। ਉਹ ਪ੍ਰਭੂ ਤੇਰੀ ਕੀਤੀ ਸਾਰੀ ਮਿਹਨਤ ਸਫਲ ਕਰੇਗਾ, ਉਹ ਸਾਰੀ ਸਫਲ ਕਰੇਗਾ। ਪਰ ਹੇ ਮੇਰੇ ਮਾਲਕ ਪ੍ਰਭੂ, ਤੇਰੀ ਹੀ ਪ੍ਰੇਰਨਾ ਦੇ ਨਾਲ ਜੀਵ ਆਸਾਂ ਧਾਰਦਾ, ਪਰ ਤੇਰੀ ਹੀ ਪ੍ਰੇਰਨਾ ਦੇ ਨਾਲ ਜੀਵ ਕੀ ਹੈ, ਉਹ ਆਸਾਂ ਧਾਰਦਾ, ਮਨ ਦੇ ਫੁਰਨੇ ਬਣਾਉਂਦਾ। ਹਰੇਕ ਜੀਵ ਉਹੋ ਜਿਹੀ ਹੀ ਆਸ ਧਾਰਦਾ ਜਿਹੋ ਜਿਹੀ ਤੂੰ ਪ੍ਰੇਰਨਾ ਕਰਦਾ। ਹੇ ਮੇਰੇ ਮਾਲਕ, ਕਿਸੇ ਵੀ ਜੀਵ ਦੇ ਕੁਝ ਵਸ ਨਹੀਂ ਹੈ। ਮੈਨੂੰ ਤਾਂ ਮੇਰੇ ਗੁਰੂ ਨੇ ਇਹ ਸੂਝ ਬਖਸ਼ੀ ਹੈ, ਇਹ ਸਮਝ ਦਿੱਤੀ ਹੈ ਵੀ ਕਿਸੇ ਹੋਰ ਦੇ ਵੱਸ ਨਹੀਂ, ਕਿਸੇ ਵੀ ਜੀਵ ਦੇ ਕੁਝ ਵੱਸ ਨਹੀਂ ਹੈ। ਇਹ ਮੈਨੂੰ ਕਿੱਥੋਂ ਪਤਾ ਲੱਗਿਆ? ਮੈਨੂੰ ਗੁਰੂ ਨੇ, ਮੇਰੇ ਗੁਰੂ ਨੇ ਇਹ ਮੈਨੂੰ ਸੂਝ ਇਹ ਬਖਸ਼ੀ, ਇਹ ਸਮਝ ਬਖਸ਼ੀ। ਹੇ ਪ੍ਰਭੂ, ਆਪਣੇ ਦਾਸ ਨਾਨਕ ਦੀ ਧਾਰੀ ਹੋਈ ਆਸ ਤੂੰ ਆਪ ਹੀ ਜਾਣਦਾ ਹੈ, ਆਪ ਹੀ ਜਾਣਦਾ ਹੈ। ਉਹ ਤਾਂ ਉਹ ਤਾਂ ਇਹ ਹੈ ਕਿ ਪ੍ਰਭੂ ਦੇ ਦਰਸ਼ਨ ਕਰਕੇ ਨਾਨਕ ਦਾ ਮਨ ਦਰਸ਼ਨ ਦੀ ਬਰਕਤ ਨਾਲ ਮਾਇਆ ਦੀਆਂ ਆਸਾਂ ਵੱਲੋਂ ਰਜਿਆ ਰਹੇ, ਮਾਇਆ ਦੀਆਂ ਆਸਾਂ ਤੋਂ ਰਜਿਆ ਰਹੇ। ਸਾਧ ਸੰਗਤ, ਇਹ ਸਨ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੇ ਅਖਰੀ ਅਰਥ ਵਿਚਾਰ। ਅਗਲੇ ਹੁਕਮਨਾਮੇ ਦੀ ਵਿਚਾਰ ਵਾਸਤੇ ਫਿਰ ਆਪਾਂ ਲਾਈਵ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।